ਪਿਛਲੇ ਤਕਰੀਬਨ ਪੰਦਰਾਂ ਦਿਨਾਂ ਤੋਂ ਪੰਜਾਬ ਪੁਲਿਸ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਨੂੰ ਭਗੌੜਾ ਕਰਾਰ ਦੇ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਪੰਜਾਬ ਪੁਲਿਸ ਪੂਰੇ ਹਾਈ ਅਲਰਟ ਤੇ ਚੱਲ ਰਹੀ ਹੈ ਅਤੇ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਛਾਪੇਮਾਰੀ ਕਰਕੇ ਅੰਮ੍ਰਿਤਪਾਲ ਨੂੰ ਲੱਭਿਆ ਜਾ ਰਿਹਾ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਨੂੰ ਲੈ ਕੇ ਫਿਰੋਜ਼ਪੁਰ ਇਲਾਕੇ ਦੀ ਪੁਲਿਸ ਮੁਖੀ ਦੇ ਵੱਲੋਂ ਫਿਰੋਜ਼ਪੁਰ ਇਲਾਕੇ ਦੇ ਪੁਲਿਸ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਅਤੇ ਇਸ ਦੇ ਨਾਲ-ਨਾਲ ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਗੁਪਤਚਰਾਂ ਦੇ ਨਾਲ ਵੀ ਪੁਲਿਸ ਅਧਿਕਾਰੀਆਂ ਦੀਆਂ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਬਣਾਏ ਰੱਖਣ ਦੇ ਲਈ ਆਮ ਆਦਮੀ ਪਾਰਟੀ ਨੇ ਵੱਡੇ ਐਲਾਨ ਕੀਤੇ ਹੋਏ ਨੇ, ਜਿਸ ਦੇ ਚੱਲਦਿਆਂ ਪੰਜਾਬ ਸਰਕਾਰ ਦੇ ਵੱਲੋਂ ਵੀ ਅੰਮ੍ਰਿਤਪਾਲ ਦੇ ਮਾਮਲੇ ਨੂੰ ਲੈ ਕੇ ਸਖਤ ਆਦੇਸ਼ ਪੁਲਿਸ ਅਧਿਕਾਰੀਆਂ ਨੂੰ ਜਾਰੀ ਕੀਤੇ ਗਏ ਨੇ, ਜਿਸ ਦੇ ਚੱਲਦਿਆਂ ਜੰਮੂ ਕਸ਼ਮੀਰ ਤੋਂ ਆਉਣ ਵਾਲੀਆਂ ਗੱਡੀਆਂ ਅਤੇ ਵਾਹਨਾਂ ਦੀ ਚੈਕਿੰਗ ਮਾਧੋਪੁਰ ਚੈਕਿੰਗ ਪੋਸਟ ਦੇ ਉੱਤੇ ਕੀਤੀ ਜਾ ਰਹੀ ਹੈ, ਜਿੱਥੇ ਕਿ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਸਖਤ ਪ੍ਰਬੰਧ ਕੀਤੇ ਗਏ ਨੇ।
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਜੀ ਵੱਲੋਂ ਸਪੈਸ਼ਲੀ ਜਿਹੜਾ ਮਾਧੋਪੁਰ ਨਾਕਾ ਵਾ, ਇਹਦਾ ਰੀਜ਼ਨ ਇਹ ਹੈ ਕਿ ਸਟੇਟ ਤੋਂ ਜੇ ਐਂਡ ਕੇ ਸਟੇਟ ਤੋਂ ਪੰਜਾਬ ਨੂੰ ਟੱਚ ਕਰਦਾ, ਇੱਥੋਂ ਆਉਣ ਵਾਲੇ ਹਰ ਵਹੀਕਲ ਦੀ ਇਸ ਕਰਕੇ ਚੈਕਿੰਗ ਕੀਤੀ ਜਾਂਦੀ ਹੈ ਕਿ ਕੋਈ ਵੀ ਜਿਹੜਾ ਇਹਨੂੰ ਕ੍ਰਿਮੀਨਲ ਵੇ ਤੇ ਨਾਲ ਕੋਈ ਵਰਤਿਆ ਨਾ ਜਾਵੇ। ਹਰ ਆਉਣ ਜਾਣ ਵਾਲੇ ਸ਼ੱਕੀ ਪਰਸਨ ਨੂੰ ਚੈੱਕ ਕੀਤਾ ਜਾ ਰਿਹਾ, ਗੱਡੀਆਂ ਚੈੱਕ ਕੀਤੀਆਂ ਜਾ ਰਹੀਆਂ। ਔਰ ਸੈਕੰਡਲੀ ਨੰਬਰ ਦੋ, ਜੇ ਕੋਈ ਇੱਥੋਂ ਕੋਈ ਗਲਤ ਮੈਸੇਜ ਪਾਸ ਹੁੰਦਾ ਵਾ ਜਾਂ ਗਲਤ ਕੋਈ ਚੀਜ਼ ਨਿਕਲਦੀ ਹੈ ਤੇ ਇਮੀਡੀਏਟਲੀ ਸਾਰੇ ਪੰਜਾਬ ਵਿੱਚ ਇਹਨੂੰ ਅਲਰਟ ਕੀਤਾ ਜਾ ਸਕਦਾ ਹੈ।
ਕਦੇ ਆਪਣੇ
ਦੇਖੋ ਬ੍ਰਦਰ, ਇਹ ਗੱਲ ਸਹੀ ਹੈ, ਅੰਮ੍ਰਿਤਪਾਲ ਔਰ ਪੱਪਲਪ੍ਰੀਤ ਹਾਂਜੀ ਦੋਨਾਂ ਨੇ ਵਾਂਟਡ ਹੋਣ ਕਰਕੇ ਪੂਰੇ ਪੰਜਾਬ ਵਿੱਚ ਅਲਰਟ ਕੀਤਾ ਗਿਆ। ਇਸੇ ਕਰਕੇ ਮਾਧੋਪੁਰ ਐਂਟਰੀ ਔਰ ਐਗਜ਼ਿਟ ਪੁਆਇੰਟ ਦੋਨੋਂ ਪਾਸੇ, ਸ਼ਾਇਦ ਤੁਸੀਂ ਜੇ ਕੈਮਰਾ ਘੁਮਾ ਕੇ ਦੇਖ ਸਕਦੇ ਤਾਂ ਉੱਧਰ ਵੀ ਸੇਮ ਇਸੇ ਤਰ੍ਹਾਂ ਚੈਕਿੰਗ ਲਗਾਤਾਰ ਚੱਲ ਰਹੀ ਹੈ। ਨਾਲ ਸਾਨੂੰ ਬੀ ਐਸ ਐਫ ਦੀ ਹੈਲਪ ਮਿਲੀ ਹੈ, ਸਪੈਸ਼ਲ ਫੋਰਸ ਤੈਨਾਤ ਕੀਤੀ ਗਈ ਔਰ ਉਹ ਡੇ ਨਾਈਟ ਲਗਾਤਾਰ ਚੌਵੀ ਆਵਰ ਜਿਹੜੀ ਹੈ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਜਾਣੇ ਵਾਲੇ ਪਰਸਨ ਨੂੰ ਚੰਗੇ ਤਰੀਕੇ ਨਾਲ ਚੈੱਕ ਕੀਤਾ ਜਾ ਰਿਹਾ, ਸ਼ੱਕੀ ਪਰਸਨਾਂ ਨੂੰ ਉਹਨਾਂ ਦੇ I card we check ਕੀਤੇ ਜਾ ਰਹੇ ਤਾਂ ਜੋ ਜਿਹੜੀ ਹੈ ਨਾ ਕਿਸੇ ਪ੍ਰਕਾਰ ਦੀ ਜਿਹੜੀ ਹੈ ਨਾ ਉਹ ਕਮੀ ਨਾ ਰਹੇ।
ਮੁਲਾਜ਼ਮਾਂ ਨੂੰ।
ਦੇਖੋ ਮਤਲਬ ਇਹ ਸਾਡੀ ਬਾਰਾਂ ਬਾਰਾਂ ਘੰਟੇ ਦੀ ਸ਼ਿਫਟ ਚੱਲਦੀ। ਹੁਣ ਆਉਣ ਵਾਲੇ ਐਟ ਪ੍ਰੈਜ਼ੈਂਟ ਦਿਨਾਂ ਵਿੱਚ ਇਹਨੂੰ ਸ਼ਿਫਟ ਨੂੰ ਹੀ ਅੱਠ ਅੱਠ ਘੰਟੇ ਦਾ ਕੀਤਾ ਗਿਆ ਕਿ ਲਗਾਤਾਰ ਚੈਕਿੰਗ ਜਿਹੜੀ ਹੈ ਮੁਲਾਜ਼ਮ ਦਾ ਲਗਾਤਾਰ ਖੜ੍ਹੇ ਹੋ ਕੇ ਚੈਕਿੰਗ ਕਰਨਾ, ਮਾਨਯੋਗ ਐਸ ਐਸ ਪੀ ਸਾਹਿਬ ਵੱਲੋਂ ਅੱਠ ਅੱਠ ਘੰਟੇ ਦਾ ਕੀਤਾ ਗਿਆ ਔਰ ਮੁਲਾਜ਼ਮ ਬੜੇ ਵਧੀਆ ਤਰੀਕੇ ਨਾਲ ਆਪਣੀ ਚੈਕਿੰਗ ਕਰ ਰਹੇ, ਕੋਈ ਪ੍ਰੋਬਲਮ ਨਹੀਂ।
ਕੱਲੀ
ਸਾਨੂੰ ਨਾਲ ਬੀ ਐਸ ਐਫ ਦੀ ਹੈਲਪ ਮਿਲੀ ਹੈ, ਦੋਨੋਂ ਨਾਕਿਆਂ 'ਤੇ ਬੀ ਐਸ ਐਫ ਲੱਗੀ ਔਰ ਬਾਕੀ ਇਸੇ ਤਰ੍ਹਾਂ ਪੰਜਾਬ ਪਠਾਨਕੋਟ ਦੇ ਬਾਕੀ ਜਿਹੜੇ ਐਂਟਰੀ ਪੁਆਇੰਟ ਨੇ, ਜਿਹੜੇ ਸਟੇਟ ਨੂੰ ਟੱਚ ਕਰਦੇ ਨੇ, ਡਿਸਟ੍ਰਿਕਟ ਨੂੰ ਟੱਚ ਕਰਦੇ, ਸਾਰੀ ਜਗ੍ਹਾ 'ਤੇ ਪੈਰਾਮਿਲਟਰੀ ਫੋਰਸ ਨਾਲ।
ਜਾਂ ਕੋਈ ਇੱਦਾਂ ਦੀ ਗੱਲਬਾਤ?
ਸਾਡੇ ਇਹ ਤੇ ਡੇਲੀ ਟਾਈਮ ਟੂ ਟਾਈਮ ਜੋ ਮੈਸੇਜ ਮਿਲਦੇ ਪਏ ਨੇ, ਜਿਸ ਤਰ੍ਹਾਂ ਸਾਡੇ ਸੁਜਾਨਪੁਰ ਏਰੀਏ ਵਿੱਚ ਇੱਕੀ ਗੁਰਦੁਆਰਾ ਸਾਹਿਬ ਨੇ, ਉਹਨਾਂ ਨੂੰ ਲਗਾਤਾਰ ਜਿਹੜਾ ਵਾ ਸਪੈਸ਼ਲ ਫੋਰਸ ਰਾਹੀਂ, ਸਪੈਸ਼ਲ ਸਟਾਫ ਰਾਹੀਂ, ਸਿਵਲ ਵਿੱਚ, ਵਰਦੀ ਵਿੱਚ ਇਹਨਾਂ ਨੂੰ ਬਾਰ-ਬਾਰ ਚੈੱਕ ਕੀਤਾ ਜਾ ਰਿਹਾ ਵਾ, ਨਿਗਰਾਨੀ ਰੱਖੀ ਜਾ ਰਹੀ ਹੈ ਤਾਂ ਜੋ ਗੁ- ਮੈਂ ਗੁਰਦੁਆਰਾ ਸਾਹਿਬ ਵਿੱਚ ਕੋਈ ਗੈਰ ਅਨਸਰ ਜਿਹੜਾ ਆ ਕੇ ਸ਼ਰਨ ਨਾ ਲਵੇ।
ਸਰ, ਕਿਆ ਇਸ ਕੋਈ?
ਇਹ ਬ੍ਰਦਰ, ਇਹ ਸਿਕਿਉਰਿਟੀ ਪੁਆਇੰਟ ਆਫ View ਦੇ ਪੁਆਇੰਟ ਆ ਜੋ ਅਸੀਂ ਤੁਹਾਡੇ ਨਾਲ ਡਿਸਕਲੋਜ਼ ਨਹੀਂ ਕਰ ਸਕਦੇ।
Live Tej channel ਦੇ ਲਈ ਫਿਰੋਜ਼ਪੁਰ ਤੋਂ ਕਮਲ ਰੰਧਾਵਾ ਦੀ ਵਿਸ਼ੇਸ਼ ਰਿਪੋਰਟ।